ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ ਹਾਂ। ਸਿਮਰਜੀਤ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਠੀਕ ਆ ਜੀ, ਤੁਸੀਂ ਦੱਸੋ ਠੀਕ ਠਾਕ ਹੋ? ਜਸਵਿੰਦਰ ਮਾਲਪੁਰ, ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਜਪਸੀਰਤ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੀਦੀ, ਕੀ ਹਾਲ ਹੈ? ਠੀਕ ਠਾਕ ਹੋ? ਠੀਕ ਹੈ ਘਰੇ ਸਾਰੇ? ਚਹਿਲ ਫੈਮਿਲੀ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਵਾਲੀ ਵੀਡੀਓ ਜਿਹੜੀ ਭੈਣਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਆ, ਜ਼ਰੂਰ ਦੇਖਿਓ ਜੀ ਸਾਰੇ। ਤੇ ਇਹਦੀ ਖਾਸੀਅਤ ਇਹ ਹੈ ਕਿ ਝੁਰੜੀਆਂ ਤੁਹਾਡੇ ਚੱਕੀਆਂ ਜਾਣਗੀਆਂ ਬਿਲਕੁਲ ਤੇ ਗਲੋ ਬਹੁਤ ਆਊਗਾ ਫੇਸ ਦੇ ਉੱਪਰ। ਝੁਰੜੀਆਂ ਦੀ ਪ੍ਰੋਬਲਮ ਵੀ ਬਹੁਤ ਜਲਦੀ ਖਤਮ ਹੋਊਗੀ ਜੇ ਤੁਸੀਂ ਪੈਕ ਬਣਾ ਕੇ ਇਹ ਵਾਲਾ ਲਗਾਉਂਦੇ ਰਹੋਗੇ। ਤਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿਸ ਤਰੀਕੇ ਦੇ ਨਾਲ ਇਹ ਵਾਲਾ ਪੈਕ ਲਗਾਉਣਾ ਨੇ। ਬਹੁਤ ਵਧੀਆ ਰਿਜ਼ਲਟ ਹੈ ਇਸ ਪੈਕ ਦਾ, ਬਹੁਤ ਹੀ ਜ਼ਿਆਦਾ ਵਧੀਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਾਂ ਕੰਚ ਦੀ ਕੌਲੀ ਲੈ ਲਈ। ਆਹ ਦੇਖੋ ਜੀ, ਮੁਲਤਾਨੀ ਮਿੱਟੀ ਝੁਰੜੀਆਂ ਦੀ ਦੁਸ਼ਮਣ ਆਏ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਇਹੀ ਆਪਣੀਆਂ ਨਾਨੀਆਂ ਦਾਦੀਆਂ ਯੂਜ਼ ਕਰਦੀਆਂ ਸੀਗੀਆਂ, ਤੇ ਹੁਣ ਵੀ ਜਿਨ੍ਹਾਂ ਨੂੰ ਪਤਾ ਏ ਕਿ ਇਹ ਚੀਜ਼ਾਂ ਬਹੁਤ ਵਧੀਆ ਏ ਆਪਣੀ ਸਕਿਨ ਵਾਸਤੇ, ਤੇ ਬਹੁਤ ਜ਼ਿਆਦਾ ਭੈਣਾਂ ਹੁਣ ਵੀ ਇਹ ਵਾਲੀ ਯੂਜ਼ ਕਰਦੀਆਂ ਮੁਲਤਾਨੀ ਮਿੱਟੀ। ਤੇ ਚਲੋ ਕਿ ਕੁਝ ਕੁ ਲੋਕ ਹੈਗੇ ਵੀ ਆ ਜਿਹੜੇ ਜ਼ਿਆਦਾ ਮਾਰਕੀਟ ਵਾਲੀਆਂ ਚੀਜ਼ਾਂ ਨੂੰ ਹਨਾ ਜ਼ਿਆਦਾ ਉਹ ਕਰਦੇ ਆ ਕਿ ਆਪਾਂ ਮਾਰਕੀਟ ਚੋਂ ਕਰੀਮ ਲਗਾ ਲਿਆ ਕੇ ਲਾ ਲਈ, ਆਪਣੀ ਸਕਿਨ ਟਾਈਟ ਹੋ ਜੂਗੀ। ਬਹੁਤ ਸਾਰੇ ਲੋਕ ਇਦਾਂ ਸੋਚਦੇ ਆ, ਪਰ ਨਹੀਂ, ਜੋ ਵੀ ਤੁਸੀਂ ਮਾਰਕੀਟ ਦੇ ਵਿੱਚੋਂ ਲਿਆ ਕੇ ਲਗਾਓਗੇ ਕੈਮੀਕਲ ਆ, ਉਹਦੇ ਨਾਲ ਤੁਹਾਡੀ ਸਕਿਨ ਤੇ ਜ਼ਿਆਦਾ ਸਾਈਡ ਇਫੈਕਟ ਪਊਗਾ। ਜਿੰਨੀ ਦੇਰ ਤੁਸੀਂ ਯੂਜ਼ ਕਰੋਗੇ ਉਨੀ ਦੇਰ ਹੋ ਸਕਦਾ ਕਿ ਲੱਗਦਾ ਰਵੇ ਕਿ ਸਕਿਨ ਟਾਈਟ ਹੋ ਗਈ ਹੈ, ਪਰ ਜਿੱਦਾਂ ਵੀ ਤੁਸੀਂ ਮਤਲਬ ਛੱਡ ਦੋਗੇ ਕਰੀਮ ਲਗਾਣੀ ਤੇ ਉਸੇ ਟਾਈਮ ਤੁਹਾਡਾ ਫੇਸ ਆ ਜਿਹੜਾ ਬਹੁਤ ਹੀ ਖਰਾਬ ਲੱਗੂਗਾ। ਤੇ ਆਹ ਦੇਖੋ ਜੀ, ਆਪਾਂ ਇੰਨਾ ਕੁ ਪਾ ਲਿਆ ਇਹਦੇ ਵਿੱਚ।
ਪੌਣਾ ਕੁ ਚਮਚਾ ਮੰਨ ਲਓ, ਪੌਣਾ ਚਮਚਾ ਆਪਾਂ ਪਾ ਲਿਆ ਇਹਦੇ ਵਿੱਚ ਮੁਲਤਾਨੀ ਮਿੱਟੀ ਦਾ। ਦੇਖ ਲਓ ਜੀ, ਚੰਗੀ ਤਰ੍ਹਾਂ ਦੇਖ ਲਿਆ ਕਰੋ ਵੀਡੀਓ, ਫਿਰ ਕਈ ਵਾਰ ਭੈਣਾਂ ਕਮੈਂਟ ਕਰਦੀਆਂ ਕਿ ਪਤਾ ਨਹੀਂ ਲੱਗਿਆ। ਵੈਸੇ ਮੈਂ ਦੁਬਾਰਾ ਵੀ ਰਿਪੀਟ ਕਰ ਦੂੰਗੀ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਭੈਣੇ ਤੁਸੀਂ ਦੁਬਾਰਾ ਸਾਰਾ ਰਿਪੀਟ ਕਰ ਦਿਆ ਕਰੋ, ਤੇ ਮੈਨੂੰ ਬਹੁਤ ਵਧੀਆ ਲੱਗਿਆ, ਤੁਸੀਂ ਆਪਣੇ ਸੁਝਾਅ ਦਿਆ ਕਰੋ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ। ਕਈ ਵਾਰ ਆਪਦਾ ਹਨਾ ਨਹੀਂ ਵੀ ਧਿਆਨ ਰਹਿੰਦਾ ਗਾ ਕਿ ਦੁਬਾਰਾ ਦੱਸ ਦਈਏ, ਤੇ ਭੈਣ ਕਹਿੰਦੇ ਦੁਬਾਰਾ ਦੱਸਿਆ ਕਰੋ ਤੁਸੀਂ, ਤੇ ਉਸ ਦਿਨ ਦਾ ਮੈਨੂੰ ਬਹੁਤ ਵਧੀਆ ਲੱਗੀ ਹੈ ਉਹ ਗੱਲ ਭੈਣ ਦੀ, ਜ਼ਰੂਰ ਤੁਸੀਂ ਦੱਸਿਆ ਕਰੋ ਜੀ। ਤੇ ਆਹ ਆਪਾਂ ਅੱਧਾ ਕੁ ਪਾਊਚ ਆ ਇਹਦਾ ਕੌਫੀ ਦਾ ਪਾ ਲਿਆ ਇਹਦੇ ਵਿੱਚ, ਮੁਲਤਾਨੀ ਮਿੱਟੀ ਕੌਫੀ ਪਾ ਲਈ ਇਹਦੇ ਵਿੱਚ। ਤੇ ਆਹ ਦੇਖੋ ਜੀ ਗ੍ਰਿਸਲੀਨ, ਇਹ ਆਪਾਂ ਇਹਦੇ ਵਿੱਚ ਪਾ ਲੈਣਾ। ਅੱਧੇ ਤੋਂ ਅੱਧਾ ਚਮਚਾ, ਪੰਜਾਬੀ ਦੇ ਵਿੱਚ ਅੱਧੇ ਤੋਂ ਅੱਧਾ ਚਮਚਾ। ਕਈ ਵਾਰ ਹਨਾ ਆਪਾਂ ਨੂੰ ਨਹੀਂ ਪਤਾ ਲੱਗਦਾ ਬੂੰਦਾਂ ਬਾਂਦਾਂ ਦੇ ਹਿਸਾਬ ਨਾਲ ਕਿੰਨੀਆਂ ਕੁ ਬੂੰਦਾਂ, ਆਪਾਂ ਆਪਣੇ ਹਿਸਾਬ ਨਾਲ ਹੀ ਪਾ ਲਿਆ, ਅੱਧੇ ਤੋਂ ਅੱਧਾ ਚਮਚਾ। ਤੇ ਹੁਣ ਗੁਲਾਬ ਜਲ, ਇਹਦੇ ਨਾਲ ਕੀ ਹੋਊਗਾ, ਤੁਹਾਡੀ ਸਕਿਨ ਬਹੁਤ ਜ਼ਿਆਦਾ ਵਧੀਆ ਰਹੂਗੀ, ਗਲੋ ਬਹੁਤ ਜ਼ਿਆਦਾ ਆਊਗਾ ਸਕਿਨ ਤੇ, ਤੇ ਝੁਰੜੀਆਂ ਵੀ। ਤੁਸੀਂ ਹਫਤੇ ਵਿੱਚ ਦੀ ਇਹਨੂੰ ਦੋ ਤਿੰਨ ਵਾਰ ਵੀ ਲਗਾ ਸਕਦੇ ਹੋ, ਪੈਕ ਬਣਾ ਕੇ ਤਿੰਨ ਵਾਰ ਲਗਾ ਸਕਦੇ ਹੋ। ਹੁਣ ਮੌਸਮ ਬਹੁਤ ਸੋਹਣਾ ਆ ਗਿਆ, ਕੋਈ ਠੰਡ ਵਾਲੀ ਐਡੀ ਗੱਲ ਨਹੀਂ ਰਹਿ ਗਈ। ਤੁਸੀਂ ਦਿਨੇ ਲਗਾ ਸਕਦੇ ਹੋ, ਸ਼ਾਮ ਨੂੰ ਲਗਾ ਸਕਦੇ, ਜਦ ਹੀ ਤੁਹਾਡੇ ਕੋਲੇ ਟਾਈਮ ਹੋਵੇ ਉਦੋਂ ਹੀ ਤੁਸੀਂ ਪੈਕ ਬਣਾ ਕੇ ਤੇ ਜ਼ਰੂਰ ਲਗਾਇਓ। ਹਫਤੇ ਵਿੱਚ ਦੀ ਤਿੰਨ ਵਾਰ ਪੈਕ ਜ਼ਰੂਰ ਲਗਾਇਆ ਕਰੋ, ਸਕਿਨ ਬਹੁਤ ਵਧੀਆ ਹੋ ਜੂਗੀ। ਇਹਨੂੰ ਆਪਾਂ ਕੀ ਕਰਨਾ ਹੈ, ਇੱਦਾਂ ਕਰਕੇ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲਿਓ। ਤੇ ਮੈਂ ਵੀ ਚੰਗੀ ਤਰ੍ਹਾਂ ਨਾ ਸ਼ੀਸ਼ੇ ਮੂਹਰੇ ਜਾ ਕੇ ਲਗਾ ਕੇ ਆਉਂਦੀ ਹਾਂ, ਮੈਨੂੰ ਇੱਦਾਂ ਥੋੜ੍ਹਾ ਦਿਖ ਨਹੀਂ ਰਿਹਾ, ਤੇ ਫਿਰ ਦਿਖਾਉਂਦੀ ਹਾਂ ਤੁਹਾਨੂੰ ਸ਼ੀਸ਼ੇ ਮੂਹਰੇ ਲਗਾਉਂਦੀ।
ਤੇ ਹਾਂਜੀ, ਆਪਾਂ ਚੰਗੀ ਤਰ੍ਹਾਂ ਲਗਾ ਲਿਆ ਸ਼ੀਸ਼ੇ ਮੂਹਰੇ ਖੜ੍ਹ ਕੇ, ਤੇ ਤੁਸੀਂ ਵੀ ਸ਼ੀਸ਼ੇ ਮੂਹਰੇ ਖੜ੍ਹ ਕੇ ਪੂਰੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾ ਲਿਓ ਤੇ ਇਹਨੂੰ ਪੰਦਰਾਂ ਮਿੰਟ ਲਗਾ ਕੇ ਤੁਸੀਂ ਜ਼ਰੂਰ ਰੱਖਿਓ। ਪੰਦਰਾਂ ਮਿੰਟਾਂ ਬਾਅਦ ਤੁਸੀਂ ਧੋ ਲਿਓ ਉਹਨੂੰ ਫੇਸ ਨੂੰ, ਫਿਰ ਤੁਸੀਂ ਦੇਖਿਓ ਕਿ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਆਊਗਾ ਨਾ ਤੁਹਾਨੂੰ ਆਪਣੇ ਆਪ। ਪਹਿਲੀ ਵਾਰੀ ਤੁਸੀਂ ਜਿੱਦੇ ਪਹਿਲੇ ਦਿਨ ਹੀ ਲਗਾਓਗੇ, ਤੁਹਾਨੂੰ ਐਂ ਲੱਗੂਗਾ ਕਿ ਬਹੁਤ ਵਧੀਆ ਚਿਹਰਾ ਸਾਫ਼ ਹੋ ਗਿਆ ਤੇ ਬਹੁਤ ਵਧੀਆ ਏ। ਤੇ ਤਿੰਨ ਵਾਰ ਜ਼ਰੂਰ ਲਗਾਉਣਾ। ਆਪਾਂ ਤੁਹਾਨੂੰ ਫੇਰ ਰਿਪੀਟ ਕਰ ਦਿੰਨੇ ਆ ਕਿ ਆਪਾਂ ਚਾਰ ਚੀਜ਼ਾਂ ਇਹਦੇ ਵਿੱਚ ਯੂਜ਼ ਕੀਤੀਆਂ: ਮੁਲਤਾਨੀ ਮਿੱਟੀ, ਗੁਲਾਬ ਜਲ, ਗ੍ਰਿਸਲੀਨ ਤੇ ਕੌਫੀ। ਚਾਰ ਚੀਜ਼ਾਂ ਆਪਾਂ ਇਹਦੇ ਵਿੱਚ ਯੂਜ਼ ਕੀਤੀਆਂ ਪੈਕ ਦੇ ਵਿੱਚ। ਤੇ ਇਹ ਹੈਗਾ ਕਿ ਜ਼ਿਆਦਾ ਨਹੀਂ, ਥੋੜਾ ਥੋੜਾ ਮੈਂ ਜਿਹੜਾ ਬਣਾਇਆ, ਦੇਖ ਲਓ, ਅੱਧਾ ਮੈਂ ਪੌਣਾ ਕੁ ਚਮਚਾ ਬਣਵਾਇਆ ਤੇ ਉਸ ਹਿਸਾਬ ਨਾਲ ਹੀ ਆਪਾਂ ਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਪੈਕ ਲਾਉਂਦੀਆਂ ਉਹਨਾਂ ਨੂੰ ਪਤਾ ਹੁੰਦਾ ਵੀ ਆਪਾਂ ਇੰਨਾ ਕੁ ਇਹਨੂੰ ਰੱਖਣਾ ਹੈ, ਜ਼ਿਆਦਾ ਪਤਲਾ ਨਹੀਂ ਕਰਨਾ, ਹਨਾ, ਥੋੜਾ ਥਿੱਕ ਜਿਹਾ ਹੀ ਹੋਵੇ ਜਿਹੜਾ ਫੇਸ ਦੇ ਉੱਪਰ ਟਿਕ ਜਾਵੇ। ਤੇ ਉਸ ਹਿਸਾਬ ਨਾਲ ਆਪਾਂ ਪੌਣਾ ਚਮਚਾ ਪਾਇਆ ਸੀਗਾ ਮੁਲਤਾਨੀ ਮਿੱਟੀ ਦਾ। ਤੇ ਦੇਖੋ ਪੌਣੇ ਚਮਚੇ ਦੇ ਨਾਲ ਤੇ ਬਾਕੀ ਥੋੜਾ ਥੋੜਾ ਆਪਾਂ ਜਿਹੜਾ ਉਹਨੂੰ ਪਾ ਲਿਆ। ਅੱਧਾ ਪੈਕੇਟ ਆ ਜਿਹੜਾ ਕੌਫੀ ਦਾ ਪਾਇਆ, ਦੋ ਰੁਪਏ ਦਾ ਮੈਨੂੰ ਲੱਗਦਾ ਆਉਂਦਾ ਇਹ ਪੈਕੇਟ। ਤੇ ਇੰਨਾ ਵਧੀਆ ਤੁਸੀਂ ਇਹਨੂੰ ਕੌਫੀ ਜਿਹੜਾ ਹੈਗਾ ਪਾਊਚ ਕੌਫੀ ਵਾਲਾ, ਉਹਨੂੰ ਦੋ ਵਾਰੀ ਯੂਜ਼ ਕਰ ਸਕਦੇ ਹੋ, ਤਿੰਨ ਵਾਰ ਵੀ ਕਰ ਸਕਦੇ ਹੋ। ਕਿ ਇਦਾਂ ਨਹੀਂ ਆ ਕਿ ਆਪਾਂ ਬਾਹਲੀ ਜ਼ਿਆਦਾ ਪਾਉਣੀ ਹੈ ਨਾ, ਆਪਣੇ ਫੇਸ ਦੇ ਹਿਸਾਬ ਨਾਲ ਆਪਾਂ ਓਨਾ ਕੁ ਬਣਾ ਲਈਏ, ਵੇਸਟ ਕਰਨ ਦਾ ਕੋਈ ਫਾਇਦਾ ਨਹੀਂਗਾ। ਤੇ ਆਪਾਂ ਨੂੰ ਇਹ ਹੈ ਕਿ ਆਪਾਂ ਕੌਫੀ ਪਾਊਚ ਆ ਜਿਹੜਾ ਉਹ ਤਿੰਨ ਵਾਰ ਯੂਜ਼ ਕਰ ਸਕਦੇ ਹਾਂ। ਤਿੰਨ ਵਾਰ ਹਫਤੇ ਵਿੱਚ ਦੀ ਤਿੰਨ ਵਾਰ ਤੁਸੀਂ ਜ਼ਰੂਰ ਪੈਕ ਲਗਾਇਓ ਤੇ ਕੌਫੀ ਪਾਊਚ ਆ ਜਿਹੜਾ ਉਹ ਤਿੰਨ ਵਾਰ ਯੂਜ਼ ਹੋ ਜਾਊਗਾ। ਚੰਗੀ ਤਰ੍ਹਾਂ ਉਹਦੇ ਤੇ ਰਬੜ ਚੜਾ ਕੇ ਰੱਖ ਦਿਓ, ਖਰਾਬ ਨਹੀਂ ਹੁੰਦਾ। ਜ਼ਿਆਦਾ ਦੇਰ ਰੱਖਦੇ ਆ ਤਾਂ ਆਪੋ ਜੰਮ ਜੇ ਜਾਂਦੀ ਆ, ਪਰ ਹਫਤਾ ਕੁ ਕੱਢ ਜਾਂਦੀ ਆ, ਕੋਈ ਚੱਕਰ ਨਹੀਂਗਾ। ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਤੇ ਆਪਾਂ ਤੁਹਾਨੂੰ ਛੋਟੀਆਂ ਛੋਟੀਆਂ ਹਨਾ ਚੀਜ਼ਾਂ ਦੱਸਦੇ ਆ ਕਿ ਭੈਣਾਂ ਨੂੰ ਵਧੀਆ ਸਕਿਨ ਰਵੇ, ਹੈਲਦੀ ਰਵੇ, ਤੇ ਇਹ ਨਾ ਹੋਵੇ ਕਿ ਆਪਾਂ ਮਾਰਕੀਟ ਵਾਲੀਆਂ ਜਦੋਂ ਲਾਉਣੇ ਆ ਕਰੀਮਾਂ, ਸਕਿਨ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਹੁਣ ਤਾਂ ਅੱਜ ਦੇ ਟਾਈਮ ਵਿੱਚ ਨਾ ਕੈਮੀਕਲ ਬਹੁਤ ਜ਼ਿਆਦਾ ਵਧੇ ਹੋਏ ਆ। ਤੇ ਆਪਾਂ ਪਹਿਲਾਂ ਦੇਖ ਲਓ ਜਿਵੇਂ ਦੰਦ ਖਰਾਬ ਨਹੀਂ ਸੀ ਹੁੰਦੇ, ਕਿੰਨੀ ਕਿੰਨੀ ਉਮਰ ਦੇ ਲੋਕ ਹੁੰਦੇ ਸੀਗੇ, ਤੇ ਹੁਣ ਆਪਾਂ ਜਿੰਨੇ ਬਰੱਸ਼ ਜ਼ਿਆਦਾ ਕਰਦੇ ਆ ਉਨੇ ਹੀ ਛੋਟੇ ਛੋਟੇ ਬੱਚਿਆਂ ਦੇ ਵੀ ਦੰਦ ਖਰਾਬ ਹੋ ਰਹੇ ਆ। ਉਹ ਇਹੀ ਹੈ ਕਿ ਉਹ ਨੈਚੁਰਲ ਚੀਜ਼ਾਂ, ਕਿੱਕਰ ਦੀ ਦਾਤਣ ਕਰਨੀ, ਟਾਹਲੀ ਦੀ ਕਰਨੀ, ਹਨਾ। ਤੇ ਹੁਣ ਆਪਾਂ ਬਰੱਸ਼ ਬਸ ਸੁਬਾਹ ਸ਼ਾਮ ਬਰੱਸ਼ ਘਸਾਈ ਜਾਂਦੇ ਆ ਤੇ ਉਨੇ ਹੀ ਆਪਣੇ ਦੰਦ ਬਹੁਤ ਜ਼ਿਆਦਾ ਖਰਾਬ ਹੋ ਰਹੇ, ਕੀੜੇ ਬਹੁਤ ਜ਼ਿਆਦਾ ਲੱਗ ਰਹੇ ਆ। ਤੇ ਪਹਿਲਾਂ ਵਾਲੀਆਂ ਭੈਣਾਂ ਹੁੰਦੀਆਂ ਸੀਗੀਆਂ, ਮੈਂ ਵੀ ਵੀਡੀਓ ਦਿਖਾਉਂਗੀ ਕਿਸੇ ਦਿਨ, ਬਣਾਵਾਂਗੇ ਆਪਾਂ ਉਹਦੇ ਤੇ ਵੀ, ਜਿਹੜੀ ਇੱਕ ਰੰਗ ਵਾਲੀ ਦਾਤਣ ਹੁੰਦੀ ਸੀ।
ਆਪਾਂ ਦੱਸਾਂਗੇ ਤੁਹਾਨੂੰ, ਉਹਦੇ ਵੀ ਬਹੁਤ ਸਾਰੇ ਫਾਇਦੇ ਆ, ਬਹੁਤ ਸਾਰੇ। ਜਿਹੜੀਆਂ ਪੁਰਾਣੀਆਂ ਚੀਜ਼ਾਂ ਨਾ, ਉਹਨਾਂ ਦੇ ਫਾਇਦੇ ਹੀ ਫਾਇਦੇ ਆ, ਤੇ ਜਿਹੜਾ ਨਵਾਂ ਅੱਜ ਦਾ ਟਾਈਮ ਆਪਾਂ ਜਿਹੜਾ ਲਾਈਫ ਸਟਾਈਲ ਆਪਦਾ ਕਰ ਲਿਆ ਨਾ, ਇਹਦੇ ਵਿੱਚ ਸਾਰੇ 'ਚ ਨੁਕਸਾਨ ਹੀ ਆ। ਜਿਹੜਾ ਬਾਹਰਲਾ ਖਾਣਾ, ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ। ਬਾਹਰਲੇ ਜਿਹੜੇ ਆਪਾਂ ਮੇਕਅਪ ਬਹੁਤ ਜ਼ਿਆਦਾ ਕਰਦੀਆਂ ਕਈ ਭੈਣਾਂ ਸਕਿਨ ਦੇ ਉੱਪਰ, ਹਨਾ, ਬਹੁਤ ਜ਼ਿਆਦਾ ਮੇਕਅਪ। ਚਲੋ ਕਦੇ ਕਦਾਈ ਚੱਲ ਜਾਂਦਾ ਹੈ, ਕੋਈ ਆਪਾਂ ਨੂੰ ਦੋ ਤਿੰਨ ਮਹੀਨਿਆਂ ਬਾਅਦ ਕੋਈ ਪ੍ਰੋਗਰਾਮ ਆਇਆ, ਆਪਾਂ ਉਦੋਂ ਕੁਛ ਲਗਾ ਲਿਆ, ਪਾਊ ਜਿਹੜਾ ਫੇਸ ਪਾਊਡਰ ਹੋ ਗਿਆ, ਤੇ ਉੱਦਾਂ ਆਪਾਂ ਨੂੰ ਇਹ ਹੁੰਦਾ ਹੈ ਕਿ ਬਹੁਤ ਨੁਕਸਾਨ ਕਰਦਾ ਆਪਣੀ ਸਕਿਨ ਨੂੰ। ਜਿਹੜੇ ਡੇਲੀ ਜਾਂਦੀਆਂ, ਮਤਲਬ ਜੌਬ ਕਰਦੀਆਂ ਹਨਾ ਭੈਣਾਂ, ਉਹ ਪਲੀਜ਼ ਮਤਲਬ ਇੱਦਾਂ ਦਾ ਫੇਸ ਪਾਊਡਰ ਵਗੈਰਾ ਵੀ ਨਾ ਲਗਾ ਕੇ ਜਾਇਆ ਕਰੋ, ਡੇਲੀ ਨਾ ਲਗਾਇਆ ਕਰੋ, ਕਦੇ ਕਦਾਈ ਚਲੋ ਚੱਲ ਜਾਂਦਾ। ਉਹ ਨਾ ਸਭ ਤੋਂ ਵੱਧ ਆਪਣੀ ਸਕਿਨ ਨੂੰ ਖਰਾਬ ਕਰਦਾ ਹੈ। ਕੇਰਾਂ ਤਾਂ ਐਂ ਲੱਗਦਾ ਹੈ ਕਿ ਬਹੁਤ ਸੋਹਣੀ ਹੋ ਗਈ ਹੈ ਸਕਿਨ ਆਪਣੀ, ਤੇ ਪਰ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਉਹਦੇ ਨਾਲ। ਜਿਹੜਾ ਫੇਸ ਪਾਊਡਰ ਵਗੈਰਾ ਆਪਾਂ ਲਗਾਉਂਦੇ ਹਾਂ ਨਾ, ਬਲਸ਼ਰ ਹੋ ਗਿਆ, ਫੇਸ ਪਾਊਡਰ ਹੋ ਗਿਆ, ਬਹੁਤ ਸਕਿਨ ਖਰਾਬ ਕਰਦਾ ਹੈ ਉਹ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਨੈਚੁਰਲ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸੁਬਾਹ ਲਗਾਓ ਤੁਸੀਂ ਜਦੋਂ ਜਾਣਾ ਹੈ। ਹੁਣ ਵੈਸੇ ਤਾਂ ਕਹਿ ਦਿੰਦੇ ਵੀ ਲਿਪਸਟਿਕ ਵੀ ਨਾ ਲਗਾਓ, ਚਲੋ ਉਹ ਆਪਾਂ ਕਹਿ ਦਿੰਦੇ ਆ ਵੀ ਲਗਾਈ ਦੀ, ਮੈਂ ਤਾਂ ਆਪ ਵੈਸੇ ਨਹੀਂ ਲਗਾਉਂਦੀ, ਪਰ ਮੈਂ ਵੀਡੀਓ ਬਣਾਉਣੀ ਹੁੰਦੀ ਜਦੋਂ, ਉਦੋਂ ਥੋੜ੍ਹਾ ਜਿਹਾ ਲਗਾ ਲੈਂਦੇ ਆ, ਪਰ ਘਰੇ ਮੈਂ ਨਹੀਂ ਲਗਾਉਂਦੀ। ਮੈਨੂੰ ਵੀ ਐਂ ਹੁੰਦਾ ਕਿ ਜਿਸ ਦਿਨ ਮੈਂ ਵੀਡੀਓ ਨਹੀਂ ਬਣਾਉਂਦੀ, ਉਸ ਦਿਨ ਮੈਂ ਲਿਪਸਟਿਕ ਵੀ ਨਹੀਂ ਲਾਉਂਦੀ। ਐਂ ਜੇ ਲੱਗਦਾ ਹੁੰਦਾ ਕਿ ਬਹੁਤ ਜਗ੍ਹਾ ਤੋਂ ਸੁਣਿਆ ਹੈ, ਕਹਿੰਦੇ ਆ ਕਿ ਲਿਪਸਟਿਕ ਵੀ ਨਹੀਂ, ਕਿਉਂਕਿ ਇਹਦੇ ਵਿੱਚ ਵੀ ਬਹੁਤ ਕੈਮੀਕਲ ਹੁੰਦਾ ਏ ਤੇ ਬਿਮਾਰੀਆਂ ਬਹੁਤ ਜ਼ਿਆਦਾ, ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਕੋਈ ਬਿਮਾਰੀ ਬਣ ਜਾਵੇ। ਤੇ ਇਸ ਕਰਕੇ ਕਹੀਦਾ ਵੀ ਪਰਹੇਜ਼ ਹੀ ਕੀਤਾ ਚੰਗਾ ਏ ਨਾ। ਨੇਲ ਪੋਲਿਸ਼ ਵੀ ਕਹਿੰਦੇ ਆ ਵੀ ਘੱਟ ਤੋਂ ਘੱਟ ਲਗਾਓ, ਜੇ ਲਾ ਲਈ ਆ ਤੁਸੀਂ ਲਾਹ ਦਿਓ, ਉਹਨੂੰ ਖਾਣੇ ਦੇ ਵਿੱਚ ਨਾ ਜਾਣ ਦਿਓ। ਬਹੁਤ ਜ਼ਿਆਦਾ ਕਹਿੰਦੇ ਇਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਕੈਮੀਕਲ ਆ ਜਿਹੜੇ ਆਪਣੀ ਮਤਲਬ ਸਕਿਨ ਨੂੰ ਬਹੁਤ ਖਰਾਬ ਕਰਦੇ ਆ, ਆਪਣੇ ਅੰਦਰ ਤੱਕ ਜਾਓ ਹੋ ਜਾਂਦੇ ਆ। ਗੱਲ ਵੀ ਕਰੇ ਤੇ ਕਰੇ ਕੀ, ਤੇ ਬਸ ਜਿੰਨਾ ਹਨਾ ਸਿੰਪਲ ਤੇ ਸਾਦਾ ਜੀਵਨ ਆ ਜਿਹੜਾ, ਉਹ ਬੈਸਟ ਆ। ਬਸ ਸਭ ਤੋਂ ਵਧੀਆ ਚੀਜ਼ ਇਹੀ ਆ, ਸਿੰਪਲ ਸਾਦਾ ਜਿਹੜਾ ਉਹ ਜੀਵਨ ਆਪਣਾ ਬੈਸਟ ਹੈਗਾ। ਕੋਈ ਬਿਮਾਰੀ ਨਾ ਲੱਗੇ, ਚਲੋ ਹਨਾ, ਤੰਦਰੁਸਤੀ ਦੇਵੇ ਪਰਮਾਤਮਾ ਸਭ ਨੂੰ। ਤੇ ਥੋੜ੍ਹਾ ਬਹੁਤਾ ਦੁਨੀਆਂਦਾਰੀ 'ਚ ਰਹਿੰਦੇ ਆ, ਚਲੋ ਕਰਨਾ ਤਾਂ ਜ਼ਰੂਰ ਪੈਂਦਾ ਹੈ। ਹੁਣ ਕਈ ਭੈਣਾਂ ਕਹਿਣਗੀਆਂ ਕਿ ਨਹੀਂ ਵੀ ਥੋੜ੍ਹਾ ਬਹੁਤਾ ਲਗਾਉਣਾ ਹੀ ਪੈਂਦਾ, ਤੇ ਪਰ ਉਹੀ ਗੱਲ ਆ ਵੀ ਧਿਆਨ ਨਾਲ ਬਸ ਘੱਟ ਤੋਂ ਘੱਟ ਮੇਕਅਪ ਜਿਹੜਾ ਕਰੇ ਉਹ ਹੀ ਵਧੀਆ ਰਹੂਗਾ, ਉਹਦੀ ਸਕਿਨ ਜ਼ਿਆਦਾ ਹੈਲਦੀ ਰਹੂਗੀ।
ਕੁਛ ਵੀ ਲਗਾਉਣਾ ਹੈ, ਜਿਵੇਂ ਆਹ ਸਿੰਪਲ ਚੀਜ਼ਾਂ ਹਨਾ, ਨੈਚੁਰਲ ਜਿਹੜੀਆਂ, ਉਹ ਯੂਸ ਕਰਿਆ ਕਰੋ ਚਿਹਰੇ ਦੇ ਉੱਪਰ। ਤੇ ਠੀਕ ਹੈ, ਆਪਾਂ ਪੰਦਰਾਂ ਮਿੰਟ ਇਹਨੂੰ ਲਗਾ ਕੇ ਤੇ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਪੰਦਰਾਂ ਮਿੰਟ ਆਪਾਂ ਲਗਾ ਕੇ ਤੇ ਇਹਨੂੰ ਲਾ ਦਿੱਤਾ ਤੇ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਬਹੁਤ ਬਹੁਤ ਜ਼ਿਆਦਾ, ਜਿਵੇਂ ਕਹਿ ਕਹਿ ਸਕਦੇ ਆਪਾਂ ਬਹੁਤ ਜ਼ਿਆਦਾ ਸਕਿਨ ਤੇ ਗਲੋ ਆ ਗਿਆ ਤੇ ਸੌਫਟ ਵੀ ਹੋ ਗਈ ਹੈ ਸਕਿਨ, ਬਹੁਤ ਵਧੀਆ ਹੋ ਗਿਆ। ਤੇ ਜ਼ਰੂਰ ਤੁਸੀਂ ਬਣਾ ਕੇ ਲਗਾਇਓ, ਹਫਤੇ ਵਿੱਚ ਦੀ ਤਿੰਨ ਵਾਰ ਤੁਸੀਂ ਜ਼ਰੂਰ ਲਗਾ ਕੇ ਦੇਖਿਓ ਤੇ ਫਿਰ ਤੁਸੀਂ ਦੇਖਿਓ ਤੁਹਾਡੇ ਝੁਰੜੀਆਂ, ਜਿਹੜੀਆਂ ਭੈਣਾਂ ਦੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ, ਤੁਹਾਡੇ ਝੁਰੜੀਆਂ ਰੁਕ ਜਾਣਗੀਆਂ ਉਸੇ ਜਗ੍ਹਾ ਤੇ, ਉੱਥੇ ਖੜ ਜਾਣਗੀਆਂ, ਅੱਗੇ ਝੁਰੜੀਆਂ ਨਹੀਂ ਪੈਣਗੀਆਂ ਤੇ ਗਲੋ ਬਹੁਤ ਵਧੀਆ ਆਊਗਾ ਸਕਿਨ ਤੇ। ਤੁਸੀਂ ਕਿਤੇ ਵੀ ਜਾਣਾ ਹੈ, ਕੋਈ ਪ੍ਰੋਗਰਾਮ ਆਇਆ, ਉਸ ਦਿਨ ਹੀ ਤੁਸੀਂ ਸਵੇਰ ਜਾਣ ਤੋਂ ਪਹਿਲਾਂ ਪੈਕ ਜ਼ਰੂਰ ਲਗਾਇਓ, ਬਹੁਤ ਜ਼ਿਆਦਾ ਵਧੀਆ ਗਲੋ ਆਉਂਦਾ ਹੈ, ਇੱਕਦਮ ਸਕਿਨ ਨਾ ਚਮਕਣ ਲੱਗ ਗਈ ਹੈ, ਬਹੁਤ ਵਧੀਆ ਹੋ ਗਿਆ। ਤੇ ਜ਼ਰੂਰ ਬਣਾ ਕੇ ਲਗਾ ਲਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਣਾ ਫੇਸਬੁੱਕ ਤੇ ਵੀ ਪੇਜ ਹੈ cute simmu and khush ਦੇ ਨਾਮ ਤੇ ਹੀ ਆ, ਆਪਣਾ YouTube ਦਾ ਤੇ ਸੇਮ ਹੀ ਆ ਨਾਮ, ਤੇ ਤੁਸੀਂ ਪਲੀਜ਼ ਫੋਲੋ ਜ਼ਰੂਰ ਕਰਿਓ। ਕਾਫੀ ਭੈਣਾਂ, ਇੱਕ ਭੈਣ ਨੇ ਮੈਨੂੰ ਲੱਗਦਾ ਫੋਲੋ ਕੀਤਾ ਮੈਨੂੰ, ਜਿਹੜੀਆਂ ਮੇਰੇ ਨਾਲ, ਉਹ ਵੀ ਸਵਰਨਜੀਤ ਰਾਮਪੁਰੇ ਵਾਲੇ, ਉਹਨਾਂ ਨੇ ਮੈਨੂੰ ਫੋਲੋ ਕੀਤਾ ਹੋਇਆ ਫੇਸਬੁੱਕ ਤੇ। ਤੇ ਬਾਕੀ ਜਿੰਨੇ ਵੀ ਮੇਰੇ ਨਾਲ YouTube ਤੇ ਜੁੜੇ ਹੋਏ ਆ, ਪਲੀਜ਼ ਸਰਚ ਕਰਕੇ ਤੇ ਜ਼ਰੂਰ ਫੋਲੋ ਜ਼ਰੂਰ ਕਰਿਓ। ਤੇ ਪਲੀਜ਼ ਰਿਕੁਐਸਟ ਆ, ਉੱਥੇ ਵੀ ਆਪਾਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।